ਜਿੰਨੀਆਂ ਕੂੜੀਆਂ ਮੱਤਾਂ ਨੇ ਨਾ, ਝੂਠ ਦੀਆਂ ਮੱਤਾਂ ਨੇ, ਮਨ ਮੱਤਾਂ ਨੇ, ਉਹ ਜੋੜਦੀਆਂ ਹੀ ਤੁਹਾਨੂੰ ਆਦਮੀ ਨਾਲ ਨੇ, ਆਪਣੇ ਗੁਰੂ ਨਾਲ ਜੋੜਦੀਆਂ ਨੇ, ਆਪਣੇ ਸਰੀਰ ਨਾਲ ਜੋੜਦੀਆਂ, ਸੰਸਾਰ ਨਾਲ ਜੋੜਦੀਆਂ ਨੇ, ਸੰਸਾਰ ਦੇ ਪਦਾਰਥਾਂ ਨਾਲ ਜੋੜਦੀਆਂ, ਸੰਸਾਰ ਦੀਆਂ ਮੰਗਾਂ ਨਾਲ ਜੋੜਦੀਆਂ ਨੇ, ਮਨੋਕਾਮਨਾ ਨਾਲ ਜੋੜਦੀਆਂ ਨੇ। ਸੱਚੀ ਮਤ ਨਹੀਂ ਜੋੜਦੀ ਕਦੇ। ਕੂੜੀ ਕੂੜੇ ਨਿਉ ਲੱਗਾ ਵਿਸਰਿਆ ਕਰਤਾਰ।
ਵਿਸਰਿਆ ਕਰਤਾਰ।
ਹੁਣ ਇੱਕ ਪਾਸੇ ਸੱਚੀ ਮੱਤ ਹੈ, ਇੱਕ ਪਾਸੇ ਕੂੜੀਆਂ ਮੱਤਾਂ ਨੇ।
ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ।
ਕੂੜ ਕਾਇਆ, ਕਾਇਆ ਅੰਦਰਲਾ ਸਰੀਰ ਹੈ, ਕਾਇਆ ਦੇ ਵਿੱਚ ਵੀ ਕੂੜ ਹੈ, ਕਾਇਆ ਵੀ ਕੂੜੀ ਹੋ ਗਈ। ਜੇ ਮੋਹ ਹੈ ਵਿੱਚ, ਜੇ ਕਾਇਆ ਕੂੜ ਚਾਹੇ ਤਾਂ ਹੀ ਬਾਰ-ਬਾਰ ਜਨਮ ਲੈਂਦੀ ਹੈ, ਛੱਡਣਾ ਨਹੀਂ ਚਾਹੁੰਦੀ। ਜਿੱਦਣ ਕਾਇਆ ਚੋਂ ਕੂੜ ਖਤਮ ਹੋ ਗਿਆ ਨਾ, ਭਾਂਡਾ ਚਾਹੇ ਸੋਨੇ ਦਾ ਹੋਵੇ, ਜੇ ਉਹ 'ਚ ਕੋਈ ਚੌਲ ਖਾ ਲਵੇ ਜਾਂ ਕੋਈ ਦਾਲ ਖਾ ਲਵੇ ਨਾ, ਰੋਟੀ ਖਾ ਲਵੇ, ਜੂਠਾ ਹੋ ਜਾਵੇ, ਉਹ ਵੀ ਜੂਠਾ ਹੀ ਮੰਨਿਆ ਜਾਂਦਾ। ਮਿੱਟੀ ਦਾ ਹੋਵੇ ਉਹ ਵੀ ਜੂਠਾ ਹੀ ਮੰਨਿਆ ਜਾਂਦਾ। ਇਹ ਤਾਂ ਨਹੀਂ ਵੀ ਸੋਨੇ ਦਾ ਕੀਮਤੀ ਹੈ, ਜੂਠਾ ਨਹੀਂ ਹੈ। ਜੂਠਾ ਤਾਂ ਉਹ ਵੀ ਜੂਠਾ ਹੀ ਹੈ। ਚਾਂਦੀ ਦਾ ਵੀ ਜੂਠਾ, ਪਿੱਤਲ ਦਾ ਵੀ ਜੂਠਾ, ਸਟੀਲ ਦਾ ਵੀ ਜੂਠਾ, ਉਹਦੀ ਕੀਮਤ ਨਾਲ ਕੋਈ ਨਹੀਂ ਫਰਕ ਪੈਂਦਾ। ਕਾਇਆ ਵੀ ਝੂਠੀ ਹੈ।
ਕੂੜ ਕਾਇਆ ਕੂੜ ਕੱਪੜ
ਜੇ ਵਿੱਚ ਭਾਂਡੇ ਦੇ ਵਸਤੂ ਜਿਹੜੀ ਹੈ ਪਾਈ ਹੋਈ ਉਹ ਗੰਦੀ ਹੈ ਤਾਂ ਭਾਂਡਾ ਵੀ ਮਲੀਨ ਹੈ। ਵਸਤੂ ਮਲੀਨ ਹੈ ਤਾਂ ਭਾਂਡਾ ਵੀ ਮਲੀਨ ਹੈ। ਭਾਂਡਾ ਅਤ ਮਲੀਨ, ਮਲੀਨ ਕਾਇਆ ਕਰਕੇ ਝੂਠੀ ਕਰ, ਇਹਨੂੰ ਝੂਠ ਕਾਇਆ ਕੂੜੀ ਕਿਹਾ।
ਕੂੜ ਕੱਪੜ।
ਕੱਪੜ ਆ ਜਿਹੜਾ ਸਰੀਰ ਪਾਇਆ ਹੈ ਉੱਤੇ ਕੱਪੜ, ਦੇਖੋ ਬਾਹਰਲਾ ਸਰੀਰ ਕੱਪੜ ਹੈ, ਅੰਦਰਲੀ ਕਾਇਆ ਦਾ ਕੱਪੜ ਹੈ। ਜਿਵੇਂ ਘੜਿਆਂ ਦੇ ਉੱਤੇ ਅੱਗੇ ਕੋਈ ਕੱਪੜਾ ਪਾ ਦਿੰਦੇ ਸੀ ਗਰਮੀਆਂ 'ਚ, ਕੱਪੜਾ ਕਰ ਦੇਣਾ ਗਿੱਲਾ, ਘੜੇ ਦਾ ਪਾਣੀ ਠੰਡਾ ਹੋ ਜਾਂਦਾ ਉਹਦੇ ਨਾਲ। ਬਾਹਰਲਾ ਪਾਣੀ ਉੱਡਦਾ ਹੈ ਨਾ, ਘੜੇ ਦਾ ਪਾਣੀ ਕਿਉਂ ਹੁੰਦਾ? ਜਿਹੜੇ ਘੜੇ ਰੇਤੇ ਵਾਲੇ ਨਵੇਂ ਹੁੰਦੇ ਨੇ, ਘੜੇ ਦਾ ਅੰਦਰੋਂ ਪਾਣੀ ਬਾਹਰ ਨੂੰ ਚਲਾ ਜਾਂਦਾ ਰਿਸ ਕੇ, ਬਾਹਰਲਾ ਪਾਣੀ ਜਿਵੇਂ ਠੰਡਾ ਹੁੰਦਾ ਹੈ, ਮਤਲਬ ਉੱਡਦਾ ਹੈ ਪਾਣੀ, ਉੱਡਦਾ ਹੈ ਹਵਾ ਭਾਫ ਬਣ ਕੇ, ਅੰਦਰਲਾ ਪਾਣੀ ਠੰਡਾ ਹੋ ਜਾਂਦਾ। ਇਹ ਥਿਊਰੀ ਹੈ ਉਹਨਾਂ ਦੇ ਜਿਹੜੇ ਹੁੰਦੀਆਂ ਸੀਆਂ ਫੌਜੀਆਂ ਦੇ ਪਿੱਟਾਂ ਮਸ਼ਕਾਂ ਜੀ, ਉਹਦਾ ਵੀ ਇਹੀ ਹੈ। ਬਾਹਰੋਂ ਗਿੱਲੀ ਹੋ ਜਾਂਦੀ ਹੈ, ਬਾਹਰਲਾ ਪਾਣੀ ਉੱਡਦਾ, ਅੰਦਰ ਪਾਣੀ ਠੰਡਾ ਹੋ ਜਾਂਦਾ।
ਕੂੜ ਕੱਪੜ।
ਬਾਹਰਲਾ ਸਰੀਰ ਜੇ ਕੂੜ ਹੈ ਕੱਪੜਾ, ਤੇ ਇਹਦੇ ਨਾਲ ਜੇ ਕਾਇਆ ਜੁੜੀ ਹੋਈ ਹੈ ਤਾਂ ਉਹ ਵੀ ਕੂੜ ਹੈ। ਸਰੀਰ ਤੋਂ ਜਿਉਂਦੇ ਅੱਡ ਹੋਣ ਦਾ ਮਤਲਬ ਇਹੀ ਹੈ। ਸੁੱਚੇ ਇਹ ਨਾ ਆਖੀਣ ਬਹਿਣ ਜੇ ਪਿੰਡਾ ਧੋਏ। ਕਾਇਆ ਸੁੱਚੀ ਨਹੀਂ ਹੋ ਜਾਣੀ ਤੇ ਸਰੀਰ ਧੋ ਲਿਆ ਸੀ ਬਾਹਰੋਂ, ਕੱਪੜਾ ਧੋਤੇ ਤੇ ਨਹੀਂ ਭਾਂਡਾ, ਭਾਂਡੇ ਦੇ ਅੰਦਰ ਜੇ ਮਲੀਨਤਾ ਹੈ, ਜੇ ਅੰਦਰ ਅਸੀਂ ਉਹ ਸਾਰਾ ਧੋਣ ਦਾ ਪਾਣੀ ਪਾਤਾ ਭਾਂਡੇ ਦੇ, ਜਿਹੜਾ ਕਿ ਜੂਠ ਸੀ ਲੱਗੀ ਹੋਈ, ਧੋ ਕੇ ਦਾਲ ਹੈ ਕਿਸੇ ਦੇ ਦਹੀਂ ਹੈ, ਕੋਈ ਭਾਂਡੇ 'ਚ ਪਾਈ ਜਾਂਦੇ ਹੁੰਦੇ ਨਾ ਉਹਦੇ ਪਾਣੀ ਸਾਰਾ ਧੋ ਕੇ, ਤੇ ਅੰਦਰ ਇਹ ਹੈ ਬਾਹਰ ਧੋਤਾ ਹੋਇਆ ਸਾਫ ਕਿੱਡਾ ਹੀ ਕੱਪੜਾ ਹੈ, ਤੇ ਕੀ ਭਾਂਡੇ ਨੂੰ ਅਸੀਂ ਸ਼ੁੱਧ ਮੰਨਾਂਗੇ? ਸਵਾਲ ਉਹਦੇ ਅੰਦਰ ਕੀ ਹੈ? ਬਾਹਰ ਕੱਪੜਾ ਧੋਤਾ ਹੋਇਆ ਸਾਫ ਹੈ, ਅਸੀਂ ਧੋਤਾ ਸਾਫ ਬਾਹਰੋਂ ਕਰਤਾ, ਅੰਦਰ ਜੋ ਚੀਜ਼ ਹੈ ਉਹੀ ਹੈ। ਸ਼ੁੱਧੀ ਕਰਨ ਸਰੀਰ ਦੇ ਧੋਤਿਆਂ, ਪਿੰਡੇ ਦੇ ਧੋਤਿਆਂ ਮਨ ਸ਼ੁੱਧ ਨਹੀਂ ਹੁੰਦਾ। ਮਨ ਸ਼ੁੱਧ ਕਰਨ ਵਾਸਤੇ ਮਨ ਹੀ ਧੋਣਾ ਪਊਗਾ, ਮਨ ਧੋਣਾ ਪਊਗਾ।
ਕੂੜ ਰੂਪ ਅਪਾਰ।
ਮਨ ਧੋਵੋ ਕਿਵੇਂ ਧੋਂਦੇ? ਮਨ ਧੋਵੋ ਸ਼ਬਦ ਲਾਗੋ, ਮਨ ਧੋਵੋ ਗੁਰਬਾਣੀ ਨਾਲ ਜੁੜ ਕੇ। ਹਰ ਸਿਉ ਰਹੋ ਚਿਤ ਲਾਏ, ਸੱਚ ਨਾਲ ਚਿੱਤ ਲਾ ਕੇ ਰਹੋ। ਸੱਚ ਨਾਲ ਹਰ ਦਾ ਮਤਲਬ ਸੱਚ ਹੈ, ਸੱਚ ਨਾਲ ਚਿੱਤ ਜੁੜਿਆ ਹੋਇਆ ਹੈ।
ਕੂੜ ਰੂਪ ਅਪਾਰ।
ਕੂੜ ਕੱਪੜ ਕੂੜ ਰੂਪ ਅਪਾਰ, ਜਿਹੜਾ ਅਪਾਰ ਰੂਪ ਨਾਲ ਜਿਹੜਾ ਇਹ ਬੰਦਾ ਨਾ ਕੂੜ ਕਾਇਆ ਕੂੜ ਕੱਪੜ, ਉਹ ਮਹਾ ਮੂਰਤੀ ਪੂਜਾ ਕਰਦਾ, ਜਾਂ ਮੂਰਤੀ ਪੂਜਕਾ ਜਾਂ ਦੇਹ ਪੂਜਕਾ। ਪਹਿਲਾਂ ਦੇਹ ਪੂਜਕਾ, ਉਹ ਬਾਅਦ ਮੂਰਤੀ ਪੂਜਾ। ਉਹਦਾ ਸਰੀਰ ਰੂਪੀ ਗੁਰੂ ਕੋਈ ਧਾਰਨ ਕੀਤਾ ਹੋਇਆ, ਉਹਦੇ ਬਾਅਦ ਫਿਰ ਉਹਦੀ ਮੂਰਤੀ ਰੱਖ ਲੈਂਦਾ। ਮੂਰਤੀ ਤਾਂ ਬਾਅਦ ਚ ਆਊ ਨਾ, ਪਹਿਲਾਂ ਸਰੀਰ ਦੇ ਨਾਲ ਜੁੜਿਆ ਹੋਊ ਕਿਸੇ ਵੀ ਬੰਦੇ ਦੇ, ਉਹਨੂੰ ਗੁਰੂ ਮੰਨਦਾ ਹੋਊ। ਇਸੇ ਗੱਲ ਤੇ ਬਾਣੀ ਖਿਲਾਫ, ਬਾਕੀ ਸਾਰੇ ਜੁੜੇ ਹੋਏ ਨੇ। ਕੂੜ ਕਾਇਆ ਕੂੜ ਕੱਪੜ। ਹੁਣ ਕੱਪੜ ਦੇ ਕੱਪੜ ਕਿਹਦਾ ਕੂੜ ਹੈ?
ਕੂੜ ਰੂਪ ਅਪਾਰ।
ਕੱਪੜਾ ਜਿੰਨਾ ਮਰਜ਼ੀ ਸਾਫ਼ ਹੋਵੇ, ਜਿਹੋ ਜਿਹਾ ਮਰਜ਼ੀ ਹੋਵੇ, ਕੂੜ ਰਹੂਗਾ।
ਕਾਇਆ ਦੇ ਵਿੱਚ ਜੇ ਕੂੜ ਹੈ, ਮਾਇਆ ਦਾ ਮੋਹ ਹੈ ਤਾਂ ਕੂੜ ਹੈ ਉਹ। ਕਾਇਆ ਦੇ ਵਿੱਚ ਜੇ ਲੋਭ ਹੈ ਤਾਂ ਕੂੜ ਹੈ ਉਹ। ਕਾਇਆ ਦੇ ਵਿੱਚ ਜੇ ਦ੍ਵੇਸ਼ ਭਾਵਨਾ ਹੈ ਤਾਂ ਕੂੜ ਹੈ। ਕਾਇਆ ਦੇ ਵਿੱਚ ਬੈਰ ਵਿਰੋਧ ਹੈ ਤਾਂ ਕੂੜ ਹੈ। ਉਹ ਤਾਂ ਔਗਣਾ ਕਰਕੇ ਕੂੜ ਹੈ ਕਾਇਆ ਤਾਂ। ਕਾਇਆ ਤਾਂ ਕੂੜ ਹੈ, ਔਗਣਾ ਕਰਕੇ। ਅੰਦਰ ਉਹਦੇ ਕੀ ਹੈ? ਅੰਦਰੋਂ ਡੋਲਣਾ ਪਊਗਾ, ਗੁਣਾਂ 'ਚ ਬਦਲਣਾ ਪਊਗਾ, ਬਲੀਦ ਤੋਂ ਅੰਦਰੋਂ ਧੋਣੀ ਪਊਗੀ। ਤਨ ਧੋਤੇ ਮਨ ਹੱਛਾ ਨਾ ਹੋਏ, ਮਨ ਥੋੜੀ ਅੱਛਾ ਹੋ ਜਾਊਗਾ। ਉਹ ਤਾਂ ਉਹ ਤਰੀਕਾ ਉਹਦਾ। ਕਾਇਆ ਤਾਂ ਤਾਂ ਕੂੜ ਹੈ, ਪਰ ਕੱਪੜ ਉਹੀ ਕੂੜ ਹੈ। ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ।
ਰਾਵਣਾ।
ਕਿ ਦੁਨੀਆ ਕੂੜ ਹੈ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਸਰੀਰ ਉਦਾਂ ਹੀ ਕੂੜ ਹੈ, ਕੂੜ ਬਣਿਆ ਹੋਇਆ ਕੂੜ ਦਾ, ਚਾਹੇ ਕਿਸੇ ਦਾ ਹੋਵੇ, ਚਾਹੇ ਭਗਤ ਦਾ ਹੋਵੇ। ਸੰਸਾਰੀ ਆਦਮੀ ਹੁੰਦਾ ਪਹਿਲਾਂ ਭਗਤ, ਸੰਸਾਰੀ ਦਾ ਹੀ ਭਗਤ ਬਣਦਾ ਹੈ। ਸਰੀਰ ਤਾਂ ਉਹੀ ਰਹਿੰਦਾ ਸਭ। ਕਬੀਰ ਤਾਂ ਹੀ ਕਹਿੰਦਾ, ਜਿਹੜਾ ਸਰੀਰ ਬਾਹਰ ਲੈਣਾ, ਕਬੀਰ ਕਹਿੰਦਾ, ਕਬੀਰ ਇਹ ਤਨ ਜਾਏਗੋ, ਇਹ ਸਰੀਰ ਛੱਡਣਾ ਪੈਣਾ ਕਿ ਕੂੜ ਹੈ। ਕੂੜ ਨੇ ਇੱਥੇ ਸੰਸਾਰ 'ਚ ਰਹਿਣਾ ਕੂੜ ਦੇ ਵਿੱਚ ਹੀ। ਇਹ ਤਾਂ ਥੋੜੀ ਜਿਹੀ ਮਿੱਟੀ, ਰੰਚਕ ਰੇਤ ਤੇ ਖੇਤ ਤਨ ਨਿਰਮਤ ਆ ਬਣਾਤਾ, ਇਹਨਾਂ ਸਰੀਰ ਬਣਾਤਾ ਥੋੜੀ ਜਿਹੀ ਮਿੱਟੀ ਨਾਲ। ਇਹ ਮਿੱਟੀ ਮਿੱਟੀ ਜੇ ਰਹੂਗੀ, ਨਾਲ ਨਹੀਂ ਲਿਜਾ ਸਕਦਾ ਇਹਨੂੰ, ਇਹ ਕੂੜ ਹੈ। ਕਬੀਰ ਕਹਿੰਦੇ ਤਨ ਜਾਏਗੋ ਕਵਣੇ ਮਾਰਗ ਲਾਏ, ਮਾਰਗ ਜਿਹੜਾ ਮਰਜ਼ੀ ਅਪਣਾ ਲੈ, ਚਾਹੇ ਤਾਂ ਉਹ ਬਣ ਜਾ ਜੋਗੀ, ਸਰੀਰ ਤਾਂ ਵੀ ਨਹੀਂ ਬਚਣਾ। ਜਿਹੜਾ ਝਾਂਸਾ ਦਿੰਦੇ ਨਾ, ਸੜੇ ਸਰੀਰ ਨੂੰ ਉੱਥੇ ਪਹੁੰਚਾ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਇਹਦੀ ਉਮਰ ਵੱਧ ਜੂਗੀ, ਐ ਹੋ ਜੂ, ਇਹ ਸਭ ਝੂਠ ਹੈ। ਐ ਜਿਹਾ ਲਾਰਾ ਅਸੀਂ ਤਾਂ ਨਹੀਂ ਭਾਈ ਲਾਉਂਦੇ। ਸਰੀਰ ਨਾਲ ਰਹਿਣਾ ਕਿਸੇ ਦਾ ਨਾ ਰਿਹਾ ਅੱਜ ਤੱਕ, ਨਾ ਸਾਨੂੰ ਝੂਠ ਬੋਲਣ ਦੀ ਆਦਤ ਆ, ਨਾ ਅਸੀਂ ਬੋਲੀਏ, ਨਾ ਸਾਨੂੰ ਲੋੜ ਹੈ। ਕਵਣੇ ਮਾਰਗ ਲਾਏ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਕਰਨ ਮੁੰਡਾਏ, ਭਾਵੇਂ ਜੋਗੀ ਬਣ ਜਾ, ਭਾਵੇਂ ਨਾਥ ਬਣ ਜਾ। ਦੋ ਫਿਰਕੇ ਹੋ ਗਏ ਸੀ ਇਹਨਾਂ ਦੇ। ਜਿਹੜੇ ਪਹਿਲੇ ਸੀ ਨਾ ਸਿੱਧ, ਉਹ ਤਾਂ ਦਰਸ਼ਨੀ ਸੀ, ਜਟਾ ਜੂੜ ਰਹਿੰਦੇ ਸੀ। ਜਿਹੜੇ ਨਾਥ ਬਣ ਗਏ ਬਾਅਦ ਚ ਉਹਨਾਂ ਦੇ ਮੁਸਲਮਾਨੀ ਪ੍ਰਭਾਵ ਜਿਹਨਾਂ ਨੇ ਕਬੂਲ ਕਰ ਲਿਆ, ਉਹ ਦਾੜੀ ਕੇਸ ਬਣਾਉਣ ਲੱਗ ਗਏ ਵੀ ਵੱਖਰੀ ਪਛਾਣ ਕਰਨ ਵਾਸਤੇ ਆਪਣੀ, ਤਾਂ ਕਿ ਪਤਾ ਲੱਗੇ।
ਕਹਿੰਦੇ ਸਾਨੂੰ ਕੋਈ ਨਹੀਂ ਫਰਕ ਹੈਗਾ, ਚਾਹੇ ਨਾਥ ਬਣ ਜਾ ਚਾਹੇ ਜੋਗੀ ਬਣ ਜਾ, ਸਰੀਰ ਨਹੀਂ ਰਹਿਣਾ, ਦੋਹਾਂ 'ਚ ਕੋਈ ਨਹੀਂ ਬਚਾ ਸਕਦਾ। ਉਹ ਆਪਣੇ ਆਪਣੇ ਕਹਿੰਦੇ ਸੀ ਵੀ ਅਸੀਂ ਨਾਥ ਵੱਖਰਾ ਕਹਿਣ ਲੱਗੇ ਆਪਣੇ ਨਾਲ ਬੰਦਿਆਂ ਨੂੰ ਜੋੜਨ ਨੂੰ ਵੀ ਸਾਡੇ ਚਾਹ ਕਰਾਮਾਤਾਂ ਨੇ, ਉਹ ਕਰਾਮਾਤਾਂ ਨੇ।
ਇਹਦੀ ਲਾਈਨ ਹੋਰ ਹੈ, ਇਹਦੀ ਲਾਈਨ ਹੋਰ ਹੈ।
ਕਹਿ ਸੰਗਤ ਕਰ ਸਾਧ ਕੀ ਕਹਿ ਹਰ ਕੇ ਗੁਣ ਗਾਏ।
ਹਾਂ ਇਹ ਵੀ ਹੈ, ਕਹਿ ਸੰਗਤ ਕਰ ਸਾਧ ਕੀ ਕਹਿ ਹਰ ਕੇ ਗੁਣ ਗਾਏ। ਚਾਹੇ ਹਰ ਕੇ ਗੁਣ ਗਾ ਲੈ, ਸਾਡੇ ਨਾਲ ਰਲ ਜਾ, ਚਾਹੇ ਸਾਧ ਸਾਧ ਬਣ। ਹਾਂ ਕਬੀਰ ਇਹ ਤਨ ਜਾਏਗੋ ਕਪੜੇ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ ਕਹਿ ਹਰ ਕੇ ਗੁਣ ਗਾਏ। ਪਹਿਲਾਂ ਵੀ ਹੈ ਇੱਕ ਉਹ ਕਰਨ ਬੁਲਾਏ ਵਾਲੀ।
ਪ੍ਰੀਤ ਦੇਖ ਸੋ ਕੀ ਆਨ
ਹਾਂ ਪ੍ਰੀਤ ਇੱਕ ਸੌ ਕੀਏ ਆਨ ਦੁਬਦਾ ਜਾਏ।
ਭਾਵੇਂ ਲੰਬੇ
ਕਬੀਰ ਪ੍ਰੀਤ ਇੱਕ ਸੌ ਕੀਏ ਆਨ ਦੁਬਦਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਕਰਨ ਬੁਲਾਏ। ਪ੍ਰੀਤ ਇੱਕ ਨਾਲ ਕਰ। ਹੁਣ ਇੱਕ ਦਾ ਮਤਲਬ ਇੱਕ ਆਦਮੀ ਨਹੀਂ ਹੈਗਾ, ਇੱਕ ਦਾ ਮਤਲਬ ਇੱਕ ਨੰਬਰ ਜੋਤ ਤੋਂ ਆਇਆ ਹੋਇਆ। ਪਹਿਲੇ ਨੰਬਰ ਤੇ ਕੀ ਹੈ? ਅੱਵਲ ਅੱਲ੍ਹੋ ਨੂਰ ਉਪਾਇ, ਨੂਰ ਜੋ ਇੱਕ ਨੰਬਰ ਹੈ।
ਨੂਰ
ਦੂਏ ਨੰਬਰ ਤੇ ਮਾਇਆ ਕੁਦਰਤ ਹੈ। ਚਾਹੇ ਤਾਂ ਮਾਇਆ ਨਾਲ ਪ੍ਰੀਤ ਕਰ ਲੈ, ਬਾਹਰਲੇ ਸਰੀਰ ਨਾਲ ਕਰ ਲੈ, ਚਾਹੇ ਅੰਤਰਾਤਮਾ ਨਾਲ ਕਰ ਲੈ। ਇੱਕ ਨਾਲ ਜੇ ਕਰੇਗਾ ਤੂੰ, ਚਾਹੇ ਜੋਗੀ ਬਣ ਜਾ, ਜੋ ਮਰਜ਼ੀ ਬਣ ਜਾ, ਚਾਹੇ ਹਰ ਕੇ ਗੁਣ ਗਾ ਲੈ, ਇੱਕ ਨਾਲ ਪ੍ਰੀਤ ਕਰ, ਤੂੰ ਜੋਗੀ ਬਣ ਕੇ ਵੀ ਤਰ ਜਾਏਗਾ, ਕੋਈ ਫਰਕ ਨਹੀਂ ਪੈਂਦਾ। ਬਾਹਰਲੇ ਭੇਖ ਦਾ ਕੋਈ ਫਰਕ ਨਹੀਂ ਪੈਂਦਾ, ਬਾਹਰਲੇ ਭੇਖ ਦਾ ਕੋਈ ਫਰਕ। ਇਸ ਕਰਕੇ ਗੁਰੂ ਨਾਨਕ ਨੇ ਕਿਸੇ ਨੂੰ ਨਹੀਂ ਕਿਹਾ ਵੀ ਤੂੰ ਆਪਣਾ ਭੇਖ ਬਦਲ ਲੈ, ਕਹਿੰਦੇ ਭੇਖ ਆਹੀ ਰੱਖ ਤੂੰ, ਚਾਹੇ ਵਿਚਾਰਧਾਰਾ ਬਦਲ ਲੈ। ਸਵਾਲ ਤਾਂ ਵਿਚਾਰਧਾਰਾ ਦਾ ਨਾ, ਵਿਚਾਰਧਾਰਾ ਗੁਰਮਤਿ ਦੀ ਜਿਹੜੀ ਹੈਗੀ ਹੈ ਉਹ ਪ੍ਰੀਤ ਇੱਕ ਸਿਉ ਕੀ ਹੈ, ਆਤਮਾ ਨਾਲ ਪ੍ਰੀਤ ਕਰਨਾ, ਆਪਣੇ ਮੂਲ ਨਾਲ ਪ੍ਰੀਤ ਕਰਨਾ।
ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ।
ਇਹ ਹੁਣ ਬਾਹਰਲੇ ਨੇ ਜਿਹੜਾ ਕੂੜ ਵੀ ਆ, ਕੂੜ ਵੀ ਖੱਪ ਹੋਏ ਖਾਰ, ਕੂੜ ਕੂੜੇ ਨਿਉ ਲੱਗਾ ਬਿਸਰਿਆ ਕਰਤਾਰ। ਇਸ ਤਰੀਕੇ ਨਾਲ ਸੰਸਾਰ ਦਾ ਕੂੜ ਨਾਲੇ ਝੂਠ ਨਾਲ ਜੋ ਦੀਦਾ ਖਾਣਾ ਉਹਦੇ ਨਾਲ ਉਹ ਹੈ, ਤੇ ਉਹ ਕਹਿੰਦੇ ਨੇ ਜੋ ਦੀਦਾ ਉਹਦੇ ਨਾਲ ਪ੍ਰੀਤ ਕਰਦਾ, ਆਹ ਚੀਜ਼ ਮੇਰੀ ਹੈ। ਨਿਆਣੇ ਤੋਂ ਹੀ ਹੋ ਜਾਂਦਾ, ਨਿਆਣੇ ਆਪਸ ਵਿੱਚ ਹੀ ਲੜ ਪੈਂਦੇ ਨੇ, ਕੋਈ ਇਹ ਮੇਰੀ ਹੈ ਇਹਦੀ ਹੈ, ਚਾਹੇ ਭਾਈ ਹੋਣ। ਇਕੱਠੀਆਂ ਦੋ ਚੀਜ਼ਾਂ ਲਿਆ ਦੋ ਦੋਵਾਂ ਨੂੰ, ਜਦੋਂ ਉਹਨੂੰ ਕਹਤਾ ਤੇਰੀ ਆ ਤੇਰੀ ਆ, ਫਿਰ ਹੱਥ ਨਹੀਂ ਲਾਉਣ ਦਿੰਦਾ, ਮੇਰੀ ਹੋ ਗਈ ਉਹ। ਇਹਦੇ ਸੁਭਾਅ ਚ ਹੈ ਗੱਲ ਆਦਮੀ ਦੇ।
ਕੂੜ ਕੂੜੇ ਨੇਹ ਲੱਗਾ ਵਿਸਰਿਆ ਕਰਤਾਰ।
ਕੂੜ ਕੂੜੀ ਕੂੜੇ ਨਹੀਂ ਲੱਗਾ।
ਕੂੜੀ ਕੂੜੇ ਨੇਹ ਲੱਗਾ,
ਹਾਂ ਕੂੜੀ, ਜਿਹੜੀ ਕੂੜੀ ਮੱਤ ਹੁੰਦੀ ਹੈ ਨਾ, ਝੂਠੀ ਮੱਤ ਝੂਠੀ ਹੈ,
ਕੂੜੇ ਨੇਹ ਲੱਗਾ।
ਝੂਠੀ ਮੱਤ ਦਾ ਹੀ ਸੰਸਾਰ ਨਾਲ ਪ੍ਰੇਮ ਨਹੀਂ ਹੁੰਦਾ।
ਸੱਚੀ ਮੱਤ ਦਾ ਸੰਸਾਰ ਨਾਲ ਨਹੀਂ, ਉਹਦਾ ਉਪਦੇਸ਼ ਨਹੀਂ ਕਰਦਾ। ਕੂੜੀ ਲਫ਼ਜ਼ ਹੈ ਇੱਥੇ। ਜਿੰਨੀਆਂ ਕੂੜੀਆਂ ਮੱਤਾਂ ਨੇ ਨਾ, ਝੂਠ ਦੀਆਂ ਮੱਤਾਂ ਨੇ, ਮਨ ਮੱਤਾਂ ਨੇ, ਉਹ ਜੋੜਦੀਆਂ ਹੀ ਤੁਹਾਨੂੰ ਆਦਮੀ ਨਾਲ ਨੇ, ਆਪਣੇ ਗੁਰੂ ਨਾਲ ਜੋੜਦੀਆਂ ਨੇ, ਆਪਣੇ ਸਰੀਰ ਨਾਲ ਜੋੜਦੀਆਂ, ਸੰਸਾਰ ਨਾਲ ਜੋੜਦੀਆਂ ਨੇ, ਸੰਸਾਰ ਦੇ ਪਦਾਰਥਾਂ ਨਾਲ ਜੋੜਦੀਆਂ, ਸੰਸਾਰ ਦੀਆਂ ਮੰਗਾਂ ਨਾਲ ਜੋੜਦੀਆਂ ਨੇ, ਮਨੋਕਾਮਨਾ ਨਾਲ ਜੋੜਦੀਆਂ ਨੇ। ਸੱਚੀ ਮੱਤ ਨਹੀਂ ਜੋੜਦੀ ਕਦੇ। ਕੂੜੀ ਕੂੜੇ ਨਿਉ ਲੱਗਾ ਵਿਸਰਿਆ ਕਰਤਾਰ।
ਵਿਸਰਿਆ ਕਰਤਾਰ।
ਹੁਣ ਇੱਕ ਪਾਸੇ ਸੱਚੀ ਮੱਤ ਹੈ, ਇੱਕ ਪਾਸੇ ਕੂੜੀਆਂ ਮੱਤਾਂ ਨੇ। ਕੂੜੀਆਂ ਮੱਤਾਂ ਦਾ ਦਸਤਾ, ਕੂੜੀਆਂ ਮੱਤਾਂ ਦਾ ਸੰਸਾਰ ਨਾਲ ਨਹੀਂ ਹੁੰਦਾ, ਕਰਤਾਰ ਵਿਸਰਿਆ ਹੋਇਆ ਹੁੰਦਾ। ਸੱਚੀ ਮੱਤ ਦਾ ਸੰਸਾਰ ਨਾਲ ਜੋ ਦੀਂਹਦਾ ਉਹਦੇ ਨਾਲ ਨਹੀਂ ਹੁੰਦਾ ਬਿਲਕੁਲ ਵੀ। ਜੇ ਨਹੀਂ ਹੁੰਦਾ ਤਾਂ ਗੁਰਬਾਣੀ 'ਚ ਇਹ ਨਹੀਂ ਸੀ ਹੁੰਦਾ, ਤੈਸਾ ਸਵਰਨ ਤੈਸੀ ਉਸ ਮਾਟੀ। ਜੇ ਸਿੱਖਾਂ ਨੇ ਇਹ ਗੱਲ ਮੰਨੀ ਹੋਈ ਹੁੰਦੀ, ਸੋਨਾ ਚੜਨ ਦਿੰਦੇ ਹੀ ਨਾ, ਜਿੱਦਣੇ ਮੰਨ ਲੈਣਗੇ ਸੋਨਾ ਲਾਹ ਕੇ ਪਰੇ ਮਾਰ, ਕੱਚੀ ਮਿੱਟੀ ਦਾ ਗੁਰਦੁਆਰਾ ਬਣਾ ਲੈਣਗੇ। ਉਹ ਵੀ ਇਸ ਵਾਸਤੇ ਵੀ ਮੀਂਹ ਆ ਜਾਏ, ਉਹ ਆ ਜਾਏ, ਧੁੱਪ ਹੈ, ਬੈਠਣ ਵਾਸਤੇ ਕੋਈ ਫਰਕ ਨਹੀਂ ਇਹਦੇ ਨਾਲ, ਕਿਉਂਕਿ ਕੂੜੀਆਂ ਮੱਤਾਂ ਦਾ ਕੂੜ ਨਾ ਰਿਓ। ਸਾਡੇ ਕੋਲ ਮੱਤ ਸੱਚੀ ਰਹੀ ਹੋਣੀ। ਜੇ ਅਸੀਂ ਮਿੱਟੀ ਔਰ ਸੋਨੇ 'ਚ ਫਰਕ ਸਮਝਦੇ ਹਾਂ, ਫਿਰ ਸਿੱਖੀ ਨਹੀਂ ਹੈ। ਸਿੱਖੀ ਦਾ ਉਪਦੇਸ਼ ਨਹੀਂ ਹੈ। ਸਿੱਖੀ ਹੈ ਤੈਸਾ ਸਵਰਨ ਤੈਸੀ ਉਸ ਤੈਸਾ ਅੰਮ੍ਰਿਤ ਤੈਸੀ ਬਿਖ।
ਬਾਟੀ।
ਜਿਹੜੇ ਅੰਮ੍ਰਿਤ ਮੰਨੇ ਹੋਏ ਨੇ ਸੰਸਾਰ ਦੇ ਵਿੱਚ 36 ਅੰਮ੍ਰਿਤ, ਦੁੱਧ ਨੂੰ ਅੰਮ੍ਰਿਤ ਮੰਨ ਲਿਆ, ਉਹਦਾ ਲੋੜ ਨੂੰ ਵੀ ਅੰਮ੍ਰਿਤ ਮੰਨੇ। ਉਹ ਦੁੱਧ ਸਾਰੇ ਖੱਟੀ ਬਿਖ ਔਰ ਅੰਮ੍ਰਿਤ, ਉਹਦੇ ਵਾਸਤੇ ਕੋਈ ਚੀਜ਼ ਨਹੀਂ, ਫਰਕ ਹੈ। ਤੈਸਾ ਅੰਮ੍ਰਿਤ ਤੈਸੀ ਬਿਖ, ਤੈਸਾ ਮਾਨ ਤੈਸਾ ਉਮਾਨ, ਤੈਸਾ ਰੰਕ ਤੈਸਾ ਰਾਜਾਨ। ਇਹ ਅਵਸਥਾ ਸੌਖੀ ਹੈ, ਇਹ ਸਿੱਖ ਦੀ ਅਵਸਥਾ ਹੈ। ਇਹ ਸਟਾਰਟ ਦੀ ਅਵਸਥਾ ਸਿੱਖ ਦੀ। ਇੱਥੋਂ ਸਿੱਖੀ ਸਟਾਰਟ ਹੁੰਦੀ ਹੈ, ਇੱਥੋਂ ਲਾਈਨ ਬਦਲਦੀ ਹੈ ਸਿੱਖੀ ਦੀ। ਕਿ ਇਹ ਅਵਸਥਾ ਹੈ ਨਹੀਂ, ਸਿੱਖੀ ਹੈ ਨਹੀਂ, ਇੱਥੋਂ ਹੀ ਲਾਈਨ ਬਦਲਦੀ ਹੈ। ਇਹ ਹੈ ਨਹੀਂ, ਉਹ ਤਾਂ 100 ਰੁਪਏ ਵਾਲੇ ਨੂੰ ਅਲੱਗ ਕਰਕੇ ਸਿਰੋਪਾ ਦਿੰਦੇ ਨੇ ਪਿਛਲੇ ਪਾਸੇ ਲਿਜਾ ਕੇ, ਕਦੇ ਦਿੰਦੇ ਨੇ।
ਤਾਂ ਕਿ ਉਤਸ਼ਾਹਤ ਕਰਦੇ ਨੇ 100 ਰੁਪਏ ਚੜਾਉਣ ਲੋਕ। ਅਗਲਾ ਕਹਿੰਦਾ 100 ਰੁਪਏ ਚੜਾਏ ਤੇ ਸਰੋਪਾ ਮਿਲਦਾ ਹੈ, ਚਲੋ ਕੀ ਹੈ 100-100 ਰੁਪਏ ਚੜਾ ਦੋ। ਇੱਕ ਟੈਕਨੀਕ ਹੈ ਬਣਾਈ ਵੀ ਪੈਸੇ ਜ਼ਿਆਦਾ ਚੜਾਓ, ਟੈਕਨੀਕ ਬਣਾਈ ਹੈ ਪੈਸੇ ਜ਼ਿਆਦਾ ਇਕੱਠੇ ਕਰਨ ਦੀ, ਹੋਰ ਕੀ ਹੈ। ਸਰੋਪਾ ਦਾ ਕੱਪੜਾ ਹੀ ਹੈ, ਬਾਹਰੋਂ ਨਹੀਂ ਲੈ ਲੂ ਅਗਲਾ ਜਾ ਕੇ। ਉਹ 2 ਮੀਟਰ ਦਾ ਕੱਪੜਾ ਹੀ ਹੈ, ਉਹ ਵੀ ਤਾਂ ਬਾਹਰੋਂ ਲੈ ਕੇ ਆਉਂਦਾ ਬਾਜ਼ਾਰ ਚੋਂ। ਜੇ ਤੁਸੀਂ ਆ ਕੇ ਮੱਥਾ ਟੇਕਤਾ ਗੁਰੂ ਨੂੰ, ਗੁਰਦੁਆਰੇ ਆਪਣੇ ਮੱਥਾ ਟੇਕ ਲਓ, ਸਾਰਾ ਸਾਵਾ ਹੀ ਨਾਲ ਲੱਗ ਜੂ, ਸਾਰੇ ਸਰੋਪਾ ਬਣ ਗਏ। ਉਹ ਵੀ ਤਾਂ ਨਾਲ ਟੱਚ ਕਰਕੇ ਦਿੰਦੇ ਨੇ। ਕਿੱਡਾ ਪਖੰਡ ਹੈ, ਬਾਹਮਣ ਵਾਹਨ ਨਿਕਲ ਗਏ ਤੇ ਪਖੰਡ ਹੈ ਸਾਰਾ। ਅਸੀਂ ਮੰਨ ਲਿਆ ਨਾ ਇਹ ਕੀ ਹੈ, ਸਿਰਫ ਪੈਸੇ ਇਕੱਠੇ ਕਰਨ ਦੀ ਟੈਕਨੀਕ, ਹੋਰ ਕੁਝ ਨਹੀਂ। ਤੇ ਜੇ ਪੈਸੇ ਇਕੱਠੇ ਕਰਨ ਦੀ ਟੈਕਨੀਕ ਅਪਣਾਉਣੀ ਹੈ ਜਿਹੜੀ ਮੱਤ ਨੇ, ਉਹ ਸੱਚੀ ਮੱਤ ਕਿਵੇਂ ਹੋ ਸਕਦੀ?